ਗਾਈ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਹਨੀ ਸੇਠੀ ਤੇ ਉਹਦੀ ਵਾਈਫ ਦਾ ਰੋਲਾ ਬੜਾ ਪੈਂਦਾ ਪਿਆ ਇੰਟਰਨੈਟ ਦੇ ਉੱਪਰ ਤੇ ਠੀਕ ਹੈ ਤੇ ਕੱਲ ਹਨੀ ਸੇਠੀ ਵੱਲੋਂ ਉਹ ਸੌਰੀ ਹਨੀ ਸੇਠੀ ਦੀ ਵਾਈਫ ਗਈ ਸੀ ਪ੍ਰਿੰਕਲ ਕੋਲ ਤੇ ਪ੍ਰਿੰਕਲ ਕੋਲ ਜਾ ਕੇ ਉਹਨਾਂ ਨੇ ਇੱਕ ਹੋਰ ਵੀਡੀਓ ਪਾਈ ਆ ਤੇ ਪਹਿਲਾਂ ਤੁਸੀਂ ਆ ਵੀਡੀਓ ਦੇਖ ਲਓ ਤੇ ਉਸ ਤੋਂ ਬਾਅਦ ਫਿਰ ਆਪਾਂ ਕਰਾਂਗੇ ਸਾਰੀ ਗੱਲ ਪਹਿਲਾਂ ਵੀਡੀਓ ਦੇਖੋ ਚਲੋ ਜੀ ਮੈਂ ਕੋਸ਼ਿਸ਼ ਕਰਦਾ ਰਿਹਾ ਕਿ ਵੀ ਯਾਰ ਇਹਦਾ ਘਰ ਵੱਸ ਜਵੇ ਇਹਦਾ ਹੰਨੀ ਸੇਠੀ ਇਹ ਬੰਦੇ ਦਾ ਪੁੱਤ ਬਣ ਜਵੇ ਪਰ ਇਹਨੇ ਜਿਹੜੀ ਤਨਹونی ਹਰਦਤ ਕੀਤੀ ਹੈ ਮੈਂ ਤੁਹਾਨੂੰ ਵੀਡੀਓ ਰਾਹੀਂ ਦੱਸਣਾ ਚਾਹਾਂਗਾ ਮੇਰੀ ਭੈਣ ਬੱਠੀ ਹੈ ਇਹ ਕਹਿੰਦਾ ਨਾ ਮੈਨੂੰ ਵਾਰ-ਵਾਰ ਜੇ ਸਾਡਾ ਰਿਸ਼ਤੇਦਾਰ ਲੱਗਦਾ ਰਿਸ਼ਤੇਦਾਰ ਲੱਗਦਾ ਇਹਨਾਂ ਰਿਸ਼ਤੇਦਾਰੀ ਸਾਡੀ ਹੈ ਨਹੀਂ ਸੀ ਪਰ ਮੈਂ ਕਹਿੰਦਾ ਮੇਰੀ ਭੈਣ ਹੈ ਅੱਜ ਤੋਂ ਮੇਰੀ ਘੂਆ ਬੱਠੀ ਹੈ ਠੀਕ ਹੈ ਨਾ ਹੁਣ ਗੱਲ ਸੁਣ ਮੇਰੀ ਧਿਆਨ ਨਾਲ ਅੱਜ ਅਸੀਂ ਮੈਂ ਬੀਜੇ ਕੋਈ ਦੁਕਾਨ ਅਸੀਂ ਕਾਰੋਬਾਰ ਕਰਨ ਵਾਸਤੇ ਬੀਜੇ ਦੁਕਾਨ ਦੇਦੇ ਸੀ ਇਕੱਲੀ ਇਹਨੇ ਮੈਨੂੰ ਐਲੀ ਮੰਗੜ ਸਾਹਿਬ ਤੋਂ ਫੋਨ ਕਰਾਇਆ ਨਾ ਮੇਰੀ ਵਾਈਫ ਘਰੋਂ ਚਲੀ ਗਈ ਐ ਵੀ ਪ੍ਰਿੰਕਲ ਦੀ ਪ੍ਰਿੰਕਲ ਦਾ ਮੇਰਾ ਸਾਲਾ ਕਹਿਣਾ ਮੰਨਦਾ ਵੀ ਪ੍ਰਿੰਕਲ ਨੂੰ ਕੋਈ ਤੇਰੀ ਫੋਨ ਕਰਕੇ ਪੁੱਛੇ ਮੈਂ ਉਹਨਾਂ ਨੂੰ ਫੋਨ ਲਾਇਆ ਉਹਨੇ ਚੱਕ ਲਿਆ ਮੇਰਾ ਫੋਨ ਇਹਦੇ ਪੰਦੀਰੇ ਸਾਡੇ ਨੇ ਨਿੱਕੂ ਨੇ ਉਹ ਇਹਨਾਂ ਨੂੰ ਮੈਂ ਕਿੱਥੇ ਹੋ ਕਹਿੰਦੇ ਐਸਐਸਪੀ ਦਫ਼ਤਰ ਸੀ ਵੀ ਇੱਕ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਸੀ ਤਰਖਾਸਦਾਨ ਆਏ ਜੀ ਵੀ ਐਸਐਸਪੀ ਸਾਹਿਬ ਬੈਠੇ ਨਹੀਂ ਉਸ ਤੋਂ ਬਾਅਦ ਉਹਨੇ ਮੇਰੀਆਂ ਮਿੰਤਾ ਕੀਤੀਆਂ ਮੈਂ ਆਨ ਰਿਕਾਰਡ ਗੱਲ ਕਰਾਂ ਮੈਂ ਹਰਨੀਸ਼ ਸਿੰਘ ਜੀ ਮੈਨੂੰ ਕੱਚਾ ਖਿਡਾਰੀ ਨਾ ਸਮਝੀ ਜਿੰਨੀ ਦੇ ਮੇਰੀ ਗੱਡੀ 'ਚ ਬੈਠਾ ਰਿਹਾ ਤੈਨੂੰ ਰਿਕਾਰਡਿੰਗ ਵੀ ਦੇ ਲਾਵਾ ਸਾਰੀ ਵੀ ਤੂੰ ਕੀ ਗੱਲ ਕਰਕੇ ਗਿਆ ਉਸ ਤੋਂ ਬਾਅਦ ਮੈਨੂੰ ਕਹਿੰਦਾ ਵੀ ਮੇਰਾ ਵੀਰ ਬਣਿਆ ਵੀ ਇਹਨਾਂ ਨੂੰ ਘਰੀਲੇ ਆ ਵੀ ਇਹ ਨਾ ਹੋਵੇ ਵੀ ਮੇਰਾ ਕੰਮ ਖਰਾਬ ਹੋ ਜੇ ਮੈਂ ਇਹਨਾਂ ਨੂੰ ਫੋਨ ਕਰਦਾ ਛੋਟੇ ਬੱਚੇ ਨਾਲ ਇਹ ਕਿਹੜੇ ਹਾਲਾਤਾਂ ਵਿੱਚ ਜੇ ਆਇਆ ਐਸਐਸਪੀ ਦਫ਼ਤਰ ਗਈ ਏ ਕਿਹੜੇ ਹਾਲਾਤਾਂ ਵਿੱਚ ਹੋਊਗੀ ਕਿੰਨੀ ਕੇ ਤੰਗ ਪਰੇਸ਼ਾਨ ਹੋਊਗੀ ਕਿੰਨਾ ਤੂੰ ਸਤਾਇਆ ਹੋਏਗਾ ਵੀ ਤੂੰ ਕਹਿੰਦਾ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਗੱਡੀ 'ਚ ਬਿਠਾ ਲਿਆ ਨਾ ਮੇਰੇ ਨਾਲ ਦੋ ਗੱਡੀਆਂ ਸੀ ਮੇਰੇ ਇਰੇ ਨਾਲ ਤੇ ਜਿਹਦੀ ਜਿਨ੍ਹਾਂ ਨੇ ਮੇਰੇ ਨਾਲ ਮੈਡਮ ਮੇਰੀ ਫਰੈਂਡ ਤੇ ਗੋਲੀ ਲੱਗੀ ਸੀ ਮਬਜੀਤ ਉਹ ਵੀ ਮੇਰੇ ਨਾਲ ਸੀ ਇਹਨੂੰ ਲਿਆ ਗਿਆ ਸੀ ਤਰਾਹੇ ਮੈਕਡੋਨਲਡ ਦੇ ਉੱਤੇ ਬਿਠਾਣੇ ਆ ਇਹਨੂੰ ਵੀ ਸਮਝਾਣੇ ਆ ਉਹਨੂੰ ਵੀ ਸਮਝਾਣੇ ਆ ਜਿੰਨੀ ਦੇਰ ਮੇਰੀ ਅਨਡਾਇਵਰਚੇਟ ਇਹ ਪਿੱਛੇ ਬੈਠੀ ਸੀ ਮਬਜੀਤ ਨਾਲ ਉਹ ਮੇਰੇ ਨਾਲ ਅੱਗੇ ਬੈਠਦਾ ਸੀ ਜਿੰਨੀ ਦੇਰ ਇਹਨਾਂ ਨੂੰ ਸਮਝਾਉਂਦੇ ਰਹੇ ਆ ਉਨੀ ਦੇਰ ਤੀਹ ਨੂੰ ਸਾਰੀ ਰਿਪੋਰਟਿੰਗ ਮੈਂ ਮੀਡੀਆ ਨੂੰ ਵੀ ਦਊਂਗਾ ਪੁਲਿਸ ਨੂੰ ਵੀ ਦਊਂਗਾ ਉਹਦਾ ਕਾਰਨ ਹੈ ਬਾਅਦ ਜੇ ਇਹਨੂੰ ਕੰਦਾ ਕਿ ਮੇਰੇ ਪੈਸੇ ਚੋਰੀ ਕਰਕੇ ਲੈ ਗੀਆ ਤੇਰੇ ਵਰਗਾ ਘੱਟਿਆ ਕਿਰਿਆ ਹੋਇਆ ਬੰਦਾ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ ਜਿਹੜਾ ਇੱਕ ਮਾਂ ਤੋਂ 9 ਮਹੀਨੇ ਦਾ ਛੋਟਾ ਬੱਚਾ ਖੋਲਵੇ ਮੈਂ ਕਹਿੰਦਾ ਅਦਾਲਤ ਵੀ ਨਹੀਂ ਇਹੋ ਜਿਹਾ ਕੰਮ ਕਰ ਸਕਦੀ ਮਾਨਯੋਗ ਅਦਾਲਤ ਦਾ ਨਾ ਹੁਕਮ ਹੈ ਵੀ ਜਿੰਨੀ ਦੇਰ ਬੱਚਾ ਆਪਣੀ ਫੀਡ ਲੈਂਦਾ ਹੁੰਦੀ ਤਨ ਮਾਂ ਕੋਲ ਰਹੂਗਾ ਉਹ ਅਡੀ ਕਾਨੂੰਨੀ ਅਕਤ ਕੀਤੀ ਦੋਨੋਂ ਬੱਚੇ ਖੋ ਗਏ ਮਾਰਕੁੱਟ ਕਰਕੇ ਤੁਸੀਂ ਕੀ ਕੀ ਨਾਂ ਸੀ ਕਿੰਨਾ ਕਿੰਨਾ ਨੇ ਮਾਰਿਆ ਆਪਣੇ ਮੂੰਹ ਨਾਲ ਦੱਸੇਗੀ ਦੱਸ ਕਿੰਨੇ ਕਿੰਨੇ ਮਾਰਿਆ ਤਨ ਫਾਈਲ ਸੀਗਾ ਅੰਦਾਨ ਉਹ ਨੰਨ ਪਹਿਲੇ 10 ਨੰਬਰ ਤੋਂ ਲੱਗ ਰਿਹਾ ਸੀਗਾ ਮੈਂ ਬਾਹਰ ਜਾਣ ਲੱਗੀ ਪੂਜੇ ਗੇਟ ਤੋਂ ਤੇ ਮੈਂ ਤਾਂ ਜਾ ਰਹੀ ਸੀ ਨੀ ਪਿੱਛੇ ਟੱਕਾ ਮਾਰ ਕੇ ਗੇਟ ਤਾਂ ਕਿਤਾ ਤੱਕ ਰਹਿਣੀ ਮम्मी ਨਾਲ ਕਿੰਨੇ ਦੇ ਬਾਲ ਤੋਂ ਸੀੜਕਣ ਨੂੰ ਤਾਂ ਕੰਟ੍ਰੋਲ ਲੱਗ ਗਈ ਫਾਨੀ ਕਹਿੰਦਾ ਤੁਸੀਂ ਨੂੰ ਉਛੜਨਾ ਨਹੀਂ ਹੁੰਦਾ ਐਤਾ ਆਹ ਲੋਬ ਜਿਹਨਾਂ ਦੇ ਘਰ ਦੇ ਵਿੱਚ ਆਹ ਲੋਬ ਜੀ ਯੂਜ਼ ਹੁੰਦੇ ਨੇ ਵੀਡੀਓ ਬਣਾਈ ਵੀ ਅੱਜ ਰਿੰਕਲ ਨਾਲ ਸਾਰਾ ਦਿਨ ਤੋਂ ਬੰਦ ਰਹਿ ਸੀ ਆ ਇਹਨਾਂ ਦੇ ਲੋਬ ਜ ਨਹੀਂ ਇਹਨਾਂ ਦੀਆਂ ਤਰਕੂਪਤਾ ਪਹਿਲੇ ਮਿੱਠਾ ਕਰਦੇ ਨੇ ਇਹ ਤਾਂ ਰਿੰਕਲ ਛਿਆਣਾ ਸੀ ਯਾ ਪ੍ਰਿੰਟੋ ਦੀ ਕਿਸਮ ਚੰਗੀ ਸੀ ਮੇਰੇ ਨਾਲ ਨਵਜੀਤ ਬੈਠੀ ਸੀ ਮੈਂ ਨਵਜੀਤ ਨੂੰ ਕਹਿਦਾ ਕਿ ਇਹਦੀ ਰਿਪੋਰਟਿੰਗ ਚਲਨੀ ਤੇ ਬਾਹਲਾ ਘਟੀਆ ਬੰਦਾ ਮੈਂ ਮੰਗੜ ਸਾਹਿਬ ਤੁਹਾਨੂੰ ਵੀ ਐਡੀ ਮੰਗੜ ਸਿੰਗਰ ਆ ਭਰਾ ਸਾਡਾ ਉਹ ਪਰਮਾਤਮਾ ਦੀ ਕਿਰਪਾ ਨਾਲ ਵੀ ਮੈਂ ਨਾਲ ਵੀ ਬੈਠੀ ਕੱਲੀ ਸੀ ਉਹ ਕੁੱਤਾ ਬੰਦਾ ਪਰ ਉਹ ਕਹਿੰਦੇ ਕਿ ਚੱਲ ਸਾਡੇ ਤਰਾਹੇ ਦਾ ਬੰਦਾ ਫਿਰ ਮੈਨੂੰ ਕੁੰਮਨਪੁਰ ਅਦਰਸ ਨੇ ਰਿਕਵੈਸਟ ਕੀਤੀ ਮੈਂ ਤੁਹਾਨੂੰ ਜਲਦੀ ਵੀਡੀਓ ਵਿੱਚ ਵੀ ਦਿਖਾਣਾ ਚਾਹਾਂਗਾ ਇਹ ਕੱਲ ਮੇਰੇ ਨਾਲ ਉਹ ਕੁੰਮਨਪੁਰ ਸਾਹਿਬ ਕੋਲ ਗਿਆ ਉੱਥੇ ਮਿਲਤ ਕਰਕੇ ਆਇਆ ਆ ਦੇਖੋ ਕਮੈਂਟ ਕਰਕੇ ਆਇਆ ਵੀ ਮੇਰਾ ਜਿੱਦਾਂ ਮਰਜ਼ੀ ਤੁਸੀਂ ਆ ਪ੍ਰਿੰਸਪਲ ਨਾਲ ਰੋਲਾ ਸੋਲਵ ਕਰੋ। ਅਮੈਂ ਤੁਹਾਨੂੰ ਖੋਤਵਾ ਵੀ ਦਿਖਾਉਣਾ ਐ ਇੰਦੀਆ ਭੰਮਣ ਬ੍ਰਦਰ ਸੁਣਾਵੇ। ਮੇਰੇ ਮੋਢੇ ਜਿਹੜਾ ਬੜੇ ਸਤਕਾਰਯੋਗ ਨੇ ਵੱਡੇ ਭਰਾ ਨੇ। ਉਹਨਾਂ ਨੇ ਮੈਨੂੰ ਬੇਨਤੀ ਕੀਤੀ ਵੀ ਪ੍ਰਿੰਸਪਲ ਵੀ ਯਾਰ ਕੋਈ ਗੱਲ ਨਹੀਂ ਕੀ ਐ। ਪਰ ਅਸੀਂ ਕੋਸ਼ਿਸ਼ ਕੀਤੀ। ਤੂੰ ਕੀ ਕੀਤਾ? ਤੂੰ ਸਾਡਾ ਸਾਡੀ ਔੜ ਲੈ ਕੇ ਕੁੜੀ ਦੀ ਮਾਰਕੋਟ ਦਿੱਤੀ। ਜੇ ਤੈਨੂੰ ਇੰਨੀ ਰਲੀਫ ਸੀ ਤਾਂ ਨਾ ਵੜਦਾ ਕਰੇ। ਤੁਸੀਂ ਤਾਂ ਦੇਖ ਦਿੰਦਾ। ਤੂੰ ਉਹਨੂੰ ਘਰੇ ਬੁਲਾ ਕੇ ਦੋਨੋਂ ਬੱਚੇ ਖੋ ਗਏ। ਪਹਿਲੇ ਬੱਚੇ ਨੇ ਖੋਏ। ਇਹ ਤੋਂ ਕੌਣ ਸੁਣਾਈਏ ਉੱਥੇ ਮੈਂ ਵੀਡੀਓ ਰਾਹੀਂ ਵੀਡੀਓ ਰਾਹੀਂ ਮਾਨੀਓ ਜਿਹੜੇ ਐਸਐਸਪੀ ਖੰਨਾ ਨੇ ਗੱਲ ਜੋਤੀ ਯਾਦਵ ਨੂੰ ਉਹਨਾਂ ਨੂੰ ਅਪੀਲ ਕਰਦਾ ਵੀ ਜਿਹੜੇ ਏਐਸਆਈ ਸਾਹਿਬ ਨੇ ਉੱਥੇ ਆ ਕੇ ਇਸ ਲੇਡੀ ਤੋਂ ਬੱਚੇ ਜਿਹੜੇ ਉੱਤਰ ਵਾਲੇ ਪਾਸੇ ਦਿੱਤੇ ਆ ਦੇ ਨੂੰ ਭੇਜਿਆ ਉਹਨਾਂ ਦੇ ਲਈ ਜਿਹੜੀ ਡਿਪਾਰਟਮੈਂਟਲ ਇਵਾਰੀ ਹੋਣੀ ਚਾਹੀਦੀ ਹੈ ਕਿੱਦਾਂ ਤੁਸੀਂ ਇਹ ਤਾਂ ਮੈਂ ਕਹਿੰਦਾ ਵੀ ਕੋਈ ਬੁਝਿੰਦਾ ਬੁਝਦਿਲ ਵੀ ਬੰਦਾ ਹੋਇਆ ਗਿਆ ਇਹ ਕਿਸੇ ਨੂੰ ਨਹੀਂ ਕਰਦਾ ਵੀ ਇੱਕ ਬੱਚੇ ਨੂੰ ਆਪਣਾ ਮਾਂ ਤੋਂ ਬੱਚਾ ਹੋਲੇ ਮੈਂ ਸਮਾਜ ਸੇਂਧੀਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਸਾਡੇ ਨਾਲ ਆਓ ਦੇਖੋ ਮੈਂ ਨਹੀਂ ਕਹਿੰਦਾ ਵੀ ਤੁਸੀਂ ਵੀਡੀਓ ਦੇਖ ਕੇ ਫੈਸਲਾ ਕਰਦੋ ਵੀ ਸੱਚ ਦੀ ਏ ਤੇ ਝੂਠੀ ਏ ਤੁਸੀਂ ਆਓ ਪੱਖ ਸੁਣੋ ਕਿਉਂਕਿ ਜਦੋਂ ਮੈਂ ਬੋਲਾਂਗਾ ਫਿਰ ਕੀ ਕਾ ਸਾਡਾ ਕਾਰੋਬਾਰ ਇੱਕ ਹੈ ਜੀ ਇਹ ਤਾਂ ਬੋਲਦਾ ਅਗਲੀ ਦਾ ਦੁੱਖ ਸੁਣੋ ਜੇ ਅੱਜ ਮੈਂ ਚੁੱਪ ਕਰ ਜਾਵਾਂਗਾ ਤਾਂ ਉਹ ਕਿਸੇ ਹੋਰ ਨਾਲ ਵਜਾ ਰੰਗੀਸ਼ ਕੀ ਹੈ ਉਹ ਵੀ ਦੱਸੂਗਾ ਕਿਹੜੀ ਮੈਂ ਕਿੰਨੇ ਦਿਨਾਂ ਤੋਂ ਕਿਟਦਾ ਵੀ ਕਿਸੇ ਦੇ ਘਰ ਜਦੋਂ ਅੱਗ ਲੱਗੀ ਹੁੰਦੀ ਹੈ ਨਾ ਉਦੋਂ ਭੱਤ ਸੇਕਦੇ ਆ ਜਦੋਂ ਅੱਗੇ ਭਰੇ ਆਉਂਦੀ ਹੈ ਉਦੋਂ ਬੜਾ ਲੱਗਦਾ ਵੀ ਇਹ ਅੱਗ ਹੈ ਇੰਨੇ ਇੰਤਲ ਬੰਦਾ ਛੱਡ ਸਕਦਾ ਤੂੰ ਲੋਕਾਂ ਨੂੰ ਕਹਿੰਦਾ ਸੀ ਨਾ ਜਨਾਨੀ ਆਵਾਜ਼ ਤੈਨੂੰ ਮੇਰੀ ਭੈਣ ਤੇਰੀ ਧਰਮ ਪਤਨੀ ਵਿਆਹ ਲੈ ਕੇ ਗਈ ਸੀ ਤੁਸੀਂ ਇੱਤਾਂ ਨਹੀਂ ਲੈ ਕੇ ਗਈ ਸੀ ਡੋਂਡੀ ਪੀਸ ਘੋੜੀ ਤੇ ਚੜ ਕੇ ਆਇਆ ਸੀ ਤੂੰ ਕਹਿੰਦਾ ਇਹਨੂੰ ਛੱਡ ਕੇ ਜੇ ਤੈਨੂੰ ਕੋਈ ਮੱਝ ਵੀ ਦੇ ਦੇਵੇ ਨਾ ਤੇ ਮੈਨੇ ਮੂੰਹ ਤੇ ਫੋਕਦੀ ਇਹ ਨੂੰ ਬਜਾਉਣ ਦੀ ਜਿਸ ਵੀ ਤੋਂ ਸੁਤੀ ਹੈ ਬਜਾ ਰਿਹਾ ਦੱਸ ਕੀ ਕਿਹੜੇ ਕਾਰਨਾਮੇ ਕਰਦਾ ਹੈ ਕਿਹੜੀਆਂ ਜਨਾਨੀਆਂ ਰੱਖੀਆਂ ਦੱਸੇ ਤੇਰੀ ਪਤਨੀ ਤੋਂ ਤੇਰੇ ਪੰਜ ਸਾਲ ਦੇ ਤੋਂ ਕੱਲਾ ਦੀ ਗੱਲ ਸੀ ਉਹ ਵੀ ਮੈਂ ਕੰਮਾਂ ਤੇ ਰੱਖਿਆ ਸੀ ਉਹ ਮੈਂ ਦਵਾ ਦੇ ਦੱਸ ਸਕਦੀ ਹਾਂ ਇਹ ਫੇਰ ਨਾ ਫਿਰ ਤੋਂ ਕਿਨਾਂ ਚਲੂ ਕੀਤਾ ਸੀ ਮੈਂ ਦੱਸਦਾ ਕਰੀ ਕਿਉਂਕਿ ਅੱਜ ਦਾ AC ਵੀ ਉਹ ਤੋਂ ਬੰਦ ਹੈ ਮੈਡਮ ਵੀ ਸਾਡੇ ਤੇ ਉਹਨੇ ਕੈਕ ਕਰਦੀ ਉਹ ਤੋਂ ਦੁਕਾਨ ਤੇ ਮੈਡਮ ਵੀ ਸੀ ਡਾਕਟਰ ਇਹ ਦੋ ਸਾਲ ਪੁਰਾਣੀ ਗੱਲ ਆ ਮਾਫੀ ਮੰਗ ਕੇ ਜਾਂਚ ਲਈ ਸੀ ਇਹਨੇ ਕੋਲੋਂ ਮੇਰਾ ਪੇਟਾਰਾ ਕਾਰੋਬਾਰ ਵੀ ਮੈਡਮ ਅੱਜ ਮੰਦਾ ਫੇਰ ਹੈ ਫਿਰ ਰਿਪੋਰਟਿੰਗ ਹੋਈ ਹੈ ਕਿ ਮੰਦਾ ਅੱਜ ਕੇ ਹਾਂ ਮੇਰੀ ਸੈਟਿੰਗ ਸੀ ਪਰ ਹੁੰਨੀ ਹੈਗੀ ਫੇਰੇ ਰੋਹ ਸ਼ਰਾਬ ਪੀਂਦਾ ਠੀਕ ਹੈ ਲੜਾਈ ਵੀ ਹੋ ਰਹੀ ਸੀ ਕਿਹੜੀ ਭੋਦੀਆ ਪਿੰਨਾ ਰੋਹ ਨਹੀਂ ਮੈਂ ਦਾਦੀਏ ਤੂੰ ਘੱਟ ਪੀਂਨਾ ਓਏ ਯਾਰ ਤੂੰ ਪੀਂਦਾ ਕਿਉਂ ਹੈ ਜੇ ਤੂੰ ਪੀ ਕੇ ਹੋਸ਼ੀਂ ਚ ਨਹੀਂ ਰਹਿੰਦਾ ਤੈਨੂੰ ਇਹ ਨਹੀਂ ਪਤਾ ਮੈਂ ਕਹਿੰਦਾ ਲੋਕ ਸੱਥਾਂ ਸੁਖਦੇ ਆ ਬੱਚਿਆਂ ਵਾਸਤੇ ਤੋ ਤੈਨੂੰ ਆਪਣੇ ਦੋ ਮੁੰਡੇ ਦਿੱਤੇ ਆ ਪਰ ਤੈਨੂੰ ਮੈਂ ਤੈਨੂੰ ਕਹਾਂ ਤੇਰੇ ਦਿਮਾਗ ਚ ਖੂਂ ਭਰਿਆ ਹੋਇਆ ਆ ਜਿਨ੍ਹਾਂ ਨੇ ਮਗਰ ਲੱਗਿਆ ਆ ਥੋੜਾ ਕੱਚੂ ਕੰਬੇ ਲਾਦਾ ਕੋਈ ਬੰਦਾ ਨਹੀਂ ਤੇਰਾ ਉਹਨੇ ਖਰਾਬ ਕਰ ਦੇਣਾ ਸਾਣਾ ਤੇਰੀ ਮੰਮੀ ਇਹਦੇ ਦੇ ਹੱਥ ਚੁੱਕਦੀ ਐ ਹੱਦ ਹੋ ਗਈ ਸਾਡੇ ਸਾਰ ਕਾਲਾ ਤੂੰ ਸੀੜੀ ਦੇ ਅੰਦਰ ਕਿਉਂ ਹੈ ਮੈਨੂੰ ਇੰਦੇ ਕੰਬੇ ਲੈ ਕੇ ਅੱਗੋਂ ਹੈਰੀਕੇਨ ਤੈਨੂੰ ਤਾਂ ਗੋਲੀ ਮਾਰਦੇ ਦੀ ਇਹਨੂੰ ਛੱਡਣਾ ਨਹੀਂ ਉੱਥੋਂ ਨਾ ਓਟਾਰ ਗਈ ਉਹਨਾਂ ਸਾਈ ਦੇ ਦੇ ਹੱਥ ਛੋੜ ਰਿਹਾ ਮੈਂ ਕਿਹਾ ਵੀਰੇ ਤੁਸੀਂ ਤਾਂ ਬਚਾ ਲਓ ਮੈਨੂੰ ਉਹ ਕਹਿੰਦਾ ਫਿਰ ਮੈਂ ਅੰਦਰ ਦੁੱਤਾਂ ਕਰਦੀ ਮੈਂ ਕਹਿੰਦਾ ਕਿੱਤਾ ਕੀ ਇਹ ਕਹਿੰਦਾ ਤੂੰ ਸਾਰਾ ਦਿਨ ਟਿੰਟਰ ਨਾਲ ਘੁੰਮੀ ਐ ਮੈਂ ਇਸ ਤੋਂ ਮੈਂ ਕਹਿੰਦਾ ਮੈਂ ਘੁੰਮੀ ਨਹੀਂ ਆ ਤੂੰ ਹੰਦੀ ਦਾ ਫੋਨ ਵੀ ਕਾਕਾ ਕਹਿੰਦੇ ਸਿਆਣੀ ਪਹਿਲੇ ਤੋਲੋ ਫਿਰ ਬੋਲੋ ਜੇ ਤੈਨੂੰ ਇਹਦੇ ਨੇ ਸ਼ੱਕ ਸੀ ਨਾ ਵੀ ਇਹ ਮੇਰੇ ਨਾਲ ਸੀ ਕਿ ਐਸਐਸਪੀ ਦਫ਼ਤਰ ਸੀ ਉਹ ਗੂੰ ਖਾਣਿਆ ਐਸਐਸਪੀ ਸਾਹਿਬ ਦੇ ਦਫ਼ਤਰ ਜਾ ਕੇ ਉੱਥੋਂ ਕੈਮਰੇ ਕਢਾਉਂਦਾ ਭਰਾਮ ਦਾ ਨਾਲ ਐ ਭਾਬੀੋਂ ਦੀ ਨਾਲ ਐ ਠੀਕ ਉਹ ਵੀ ਧੰਦੇਵਾਰੇ ਨਾ ਲੈਣਾ ਇਹ ਮੈਨੂੰ ਲੈ ਕੇ ਕਹਿੰਦਾ ਖੜਾਉ ਆਪਣੇ ਮਾਪਿਆਂ ਨੂੰ ਵੀ ਥੋੜਾ ਬਾਅਦ ਹੀ ਮੈਨੂੰ ਮੇਰਾ ਬ੍ਰਦਰ ਤੇ ਭਾਬੀ ਭੇਜ ਦੀ ਉਹਨਾਂ ਨੂੰ ਭਾਬੀ ਨੂੰ ਕਿੱਥੇ ਮਾਚੀ ਵੀ ਐ ਇਹ ਤਾਂ ਰੀਅਲ ਦੀ ਬਾਤ ਹੈ ਰੀਅਲ ਦੀ ਗੱਲ ਹੈ ਮਾਮੇ ਦੇ ਆ ਲੋਕ ਜਿਹੜਾ ਇਹਨਾਂ ਦੇ ਆ ਇਹਨਾਂ ਦੀ ਬੋਲ ਬਾਣੀ ਹੈ ਵੱਡੇ ਸਮਾਜ ਸੇਵੀ ਬਣੇ ਕਰਦੇ ਆਖੇ ਸੀ ਅਸੀਂ 5% ਦਾਨ ਕਰਦੇ ਆ ਓਏ ਇਹਨਾਂ ਨੂੰ ਸੰਭਾਲ ਲਓ ਸਮਝਾਈ ਗੱਲ ਇਹਨਾਂ ਲੋਕਾਂ ਨੂੰ ਸੰਭਾਲ ਲਓ ਇਹੀ ਤਾਂ ਡਾ 5% ਹੈ ਦਿਖਾਵੇ ਕਰਨ ਨਾਲ ਕੁਝ ਨਹੀਂ ਹੋਣਾ ਤੇਰਾ ਤੇ ਮਾਤ ਨਹੀਂ ਕਿਤੇ ਹਸਪੀਟਲ ਤੋਂ ਹਸਪੀਟਲ ਤੋਂ ਛੁੱਟੀ ਨਹੀਂ ਮਿਲਦੀ ਅੱਜ ਦਿਨ ਨਾ ਮੈਨੂੰ ਕਟਾਣਾ ਸਾਹਿਬ ਜਾ ਕੇ ਝੂਠ ਬਲਵਾਇਆ ਹੈ ਡੀਐਨਡੀ ਵਾਲਿਆਂ ਨੂੰ ਪਤਾ ਸਾਰਿਆਂ ਨੂੰ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਐ ਮੈਂ ਲੈ ਕੇ ਗੱਲ ਕਰਦਾ ਮੇਰੇ ਘਰ ਨਾਲ ਜੋ ਮਰਜ਼ੀ ਬਰਵਾ ਲਓ ਮੈਨੂੰ ਕੋਈ ਫਰਕ ਨਹੀਂ ਮੈਂ ਅੱਜ ਵੀ ਤੈਨੂੰ ਇਹ ਗੱਲ ਕਹਣਾ ਵੀ ਮੈਨੂੰ ਆਇਆ ਦੱਸ ਸੱਤ ਗੋਲੀਆਂ ਲੱਗਿਆ ਬੰਦਾ ਦਿਖਾ ਦੇ ਏਡੀ ਗੱਜ ਕੇ ਬੋਲਦਾ ਹੁੰਦੇ ਮੈਂ ਤੋਹਾ ਦੇ ਕੋਈ ਬੰਦਾ ਕਿਸੇ ਬੰਦੇ ਦੇ ਇੱਕ ਗੋਲੀ ਲੱਗ ਜੇ ਉਹ ਮਰ ਜਾਂਦਾ ਸੱਤ ਗੋਲੀਆਂ 'ਚ ਬੰਦਾ ਜਿਦਾ ਦਿਖਾ ਦੋ ਜੇ ਮੇਰੇ ਨਾਲ ਕਰਮ ਸੀਗੇ ਮੇਰੇ ਨਾਲ ਦੁਮਾਵਾ ਸੀਗੇ ਮੈਂ ਇੱਥੇ ਬੈਠਾ ਜਿਹੜਾ ਮੱਦੀ ਮਾਰਾ ਕਹੀ ਜਾਵੇ ਸਾਨੂੰ ਕੀ ਫਰਕ ਪੈਣਾ ਕਿਸੇ ਤੇ ਕਹਿਣ ਦਾ ਥੋੜੀ ਕੁਝ ਹੁੰਦਾ ਸੋ ਮੈਂ ਅੱਜ ਸਮਾਜ ਸੇਵੀ ਜਿਹੜੇ ਹੁਣ ਮੈਂ ਅੱਜ ਪਹਿਲੀ ਵਾਰ ਵੀਡੀਓ ਵਿੱਚ ਆਪਣਾ ਨੰਬਰ ਜਨਤਕ ਕਰਦਾ ਮੇਰਾ ਨੰਬਰ 964630088 ਮੈਂ ਲਿਖ ਕੇ ਆਪਣਾ ਨੰਬਰ ਇਸ ਵੀਡੀਓ ਦੇ ਉੱਤੇ ਪਾਉਂਗਾ ਵੀ ਇਹ ਮੇਰਾ ਨੰਬਰ ਹੈ ਮੈਨੂੰ ਸੰਪਰਕ ਕਰੋ ਇਸ ਕੁੜੀ ਨਾਲ ਤੁਹਾਨੂੰ ਮੈਂ ਜਿਹੜੇ ਬੰਦੇ ਮੈਨੂੰ ਸਹੀ ਲੱਗੇ ਮੈਂ ਉਹਨਾਂ ਨੂੰ ਮਲਾਉਂਗਾ ਮੈਂ ਨੰਬਰ ਕੁੜੀ ਦਾ ਤਾਂ ਨਹੀਂ ਦਿੰਦਾ ਕਿਈ ਤਮਾਸ਼ੀਨ ਬੰਦੇ ਹੁੰਦੇ ਆ ਤੁਹਾਨੂੰ ਪਤਾ ਹਰ ਤਰ੍ਹਾਂ ਦੇ ਔੜ ਗਿੱઠા ਕੋਈ ਗੱਲ ਨਹੀਂ ਮੈਂ ਮਾਤਾ ਦੇ ਜ਼ਰੀਏ ਤੁਹਾਨੂੰ ਮੈਂ ਸਮਾਜ ਸੇਵੀ ਜਿਹੜੀ ਆਪਣੇ ਮਾਨਯੋਗ ਸਾਡੀ ਮਹਿਲਾ ਕਮਿਸ਼ਨ ਦੇ ਮੈਡਮ ਨੇ ਰਾਜਿੰਦਰ ਲਾਦੀ ਜੀ ਮੈਂ ਉਹਨਾਂ ਕੋਲ ਵੀ ਇਹਨੂੰ ਲੈ ਕੇ ਜਾਵਾਂ ਕੱਲ ਮਾਨਯੋਗ ਐਸਐਸਪੀ ਸਾਹਿਬ ਨੇ ਜੁਤੀ ਜਦੋਂ ਦੀ ਉਹਨਾਂ ਕੋਲ ਵੀ ਲੈ ਕੇ ਜਾਵਾਂ ਲੈ ਜਾਣ ਦਾ ਕਾਰਨ ਹੈ ਵੀ ਇਸ ਬੰਦੇ ਨੇ ਇਸ ਕੁੜੀ ਤੇ ਇਨਜਾਮ ਲਾਇਆ ਕਿ ਇਹ ਤੋਂ 5 ਲੱਖ ਰੁਪਈਆ ਲੈ ਗਈ ਤੇ ਸੋਨੇ ਦੀ ਚੈਨ ਲੈ ਗਈ ਠੀਕ ਹੈ ਤੁਸੀਂ ਕਿਸੇ ਤੇ ਝੂਠੀ ਦਰਖਾਸਤ ਦਿਓ ਤੁਹਾਡੇ ਤੇ 182 ਦਾ ਕਾਰਵਾਈ ਹੁੰਦੀ ਹੈ 182 ਦਾ ਪਰਚਾ ਦਰਜ ਹੁੰਦਾ ਹੈ ਮੈਂ ਮਾਣਯੋਗ ਐਸਐਸਪੀ ਸਾਹ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਜਿਹੜੇ ਰਾਤ ਉਹ ਲੰਘ ਕੇ ਗਈ ਐ ਉਸ ਤੋਂ ਸਰਾਬ ਉਹ ਸੀਸੀਟੀਵੀ ਕੈਮਰਾ ਚੈੱਕ ਕਰੋ ਜੇ ਪੈਸੇ ਨਹੀਂ ਲੱਗੇ ਗਈ ਤੇ ਉਸ ਉੱਲੂ ਨੂੰ ਇਸ ਗਧੇ ਦੇ ਉੱਤੇ 182 ਦਾ ਪਰਚਾ ਦਿਓ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਵੀ ਤੁਸੀਂ ਐਨੇ ਰਿਸ਼ਤੇਦਾਰਾਂ ਝੁੰਡ ਵਰਗੇ ਰਿਸ਼ਤੇਦਾਰ ਇਕੱਠੇ ਕਰਕੇ ਅੱਜ ਪੂਰੀ ਦਿਹਾੜੀ ਬਿਲਖਦੀਰੀ ਪਹਿਲੇ ਐਸਐਸਪੀ ਦਫਤਰ ਗਈ ਐਸਐਸਪੀ ਮੈਡਮ ਨਹੀਂ ਮਿਲੇ ਫਿਰ ਡੀਐਸਪੀ ਸਾਹ ਨੂੰ ਫੋਨ ਕੀਤਾ ਉਹ ਕਹਿੰਦਾ ਦਫਤਰ ਆ ਜਾ ਫਿਰ ਉਹਨਾਂ ਦਾ ਦਫਤਰ ਵੀ ਉਹ ਨਹੀਂ ਮਿਲੇ ਮੈਂ ਦੋ ਵਾਰੀ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਉਹ ਵਾਲੇ ਚੱਕਿਆਂ ਵਾਲੀ ਪੂਰੀ ਦਿਹਾੜੀ ਤੜਫਦੀ ਰਹੀ ਫਿਰ ਉਹਦੀ ਮੰਮੀ ਨੇ ਐਸਐਸਪੀ ਜਾਨ ਨੂੰ ਬੋਲੋ ਕੀਤਾ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਕਿਸੇ ਨੇ ਫੋਨ ਨਹੀਂ ਚੱਕਿਆ ਬੱਚੇ ਖੋਲੇ ਮੈਨੂੰ ਦੱਸੋ 9 ਮਹੀਨੇ ਦਾ ਜਿਹੜਾ ਬੱਚਾ ਪਾਲ ਕੇ ਅੱਡਾ ਵੱਡਾ ਕੀਤਾ ਹੋਵੇ ਅੱਜ ਉਹ ਮਾਂ ਕਿੱਦਾਂ ਸੋਏ ਦੀ ਬੱਚੇ ਤੋਂ ਬਿਨਾਂ ਮੈਨੂੰ ਇਹ ਦੱਸੋ ਬਹੁਤ ਸੁਖੀਆਂ ਗੱਲਾਂ ਬਿ ਕੈਮਰੇ ਦੇ ਉੱਤੇ ਸੁਣੀਆਂ ਵੀ ਇੱਕ ਮਾਂ ਤੋਂ ਬੱਚਾ ਖੋਲਿਆ ਕਿਉਂ ਖੋਲਿਆ ਮੈਨੂੰ ਇਹ ਤਾਂ ਦੱਸੋ ਨਹੀਂ ਦੱਸੋ ਕਿੱਥੇ ਜਾ ਕੇ ਤੁਸੀਂ ਭੁੱਗੋਗੇ ਮੈਂ ਕਹਿੰਦਾ ਤੁਸੀਂ ਗੁਰੂ ਘਰੇ ਕਹਿੰਦੇ ਹੋ ਮੈਂ ਚੜਦਾ ਤੁਹਾਡੇ ਨਾਲ ਗੁਰੂ ਘਰੇ ਜੇ ਮੈਂ ਕਹਿੰਦਾ 1% ਵੀ ਐ ਮੇਰੀ ਭੈਣ ਹੈ ਭੈਣ ਹੀ ਰਹੂਗੀ ਪੂਰੀ ਜ਼ਿੰਦਗੀ ਤੇਰੇ ਤੋਂ ਡਰਦੀ ਮੈਨੂੰ ਫੋਨ ਨਹੀਂ ਸੀ ਕਰਦੀ ਹਾਲ ਚਾਲ ਨਹੀਂ ਸੀ ਪੁੱਦੀ ਪਰ ਮੈਂ ਅੱਜ ਤੇਰੇ ਕੈਮਰੇ ਮੂਨੇ ਦੱਸਦਾ ਮੈਨੂੰ ਗੋਲੀ ਲੱਗੀ ਮਾਂ ਪਾਤਾ ਨੇ ਪਹਿਲੇ ਫੋਨ ਕਰਕੇ ਮੰਮੀ ਵਾਲਾ ਨੂੰ ਆਜਾ ਪੁੱਛਿਆ ਨੀਕੂ ਮੇਰੇ ਕੋਲ ਆਂਦਾ ਵੀ ਰਿਹਾ ਫਿਰ ਤਾਂ ਡਰਦੇ ਤੇਰੇ ਤੋਂ ਚੋਰੀ ਆਂਦੇ ਰਹੇ ਵੀ ਤੇਰੇ ਤਾਂ ਗੱਲ ਨਾ ਪਵੇ ਵੀ ਕੁੜੀ ਨੂੰ ਟਾਂਚਾ ਨਾ ਮਾਰੇ ਪਰ ਤੂੰ ਜਿੰਨਾ ਨੂੰ ਤੇਰੇ ਕੋਲ ਗੱਲ ਨੂੰ ਲੁਕੋਂਗੇ ਨੇ ਤੂੰ ਨਹੀਂ ਪੁੱਤਾਂ ਨਿਕਲਿਆ ਉਹਨਾਂ ਹੀ ਨੂੰ ਕੁੜੀ ਨੂੰ ਵੱਧ ਪਰੇਸ਼ਾਨ ਕੀਤਾ ਅੱਜ ਜਿਹੜੀ ਕੁੱਟਮਾਰ ਕੀਤੀ ਏ ਉਹਦੀ ਐਫ ਆਈ ਆਰ 'ਚ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਿਹੜੀ ਕੁੜੀ ਦੀ ਕੁੱਟਮਾਰ ਹੋਈ ਜਾਂਦੀ ਉਹਦਾ ਪਰਚਾ ਦਰਜ ਹੋਣਾ ਚਾਹੀਦਾ ਕੱਲ ਐਸ ਐਸ ਪੀ ਦਫ਼ਤਰ ਜਾਵਾਂਗੇ ਤੇ ਮੈਂ ਆਪਣਾ ਨੰਬਰ ਇਸ ਵੀਡੀਓ ਦੇ ਉੱਤੇ ਪਾਉਣਾ ਮੇਰੀ ਸਾਰਿਆਂ ਨੂੰ ਬੇਨਤੀ ਹੈ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਵੀ ਇਹੋ ਜਿਹੇ ਜਿਹੜੇ ਦਰਿੰਦੇ ਨੇ ਜਿਹੜੇ ਵੀਡੀਓ ਰਾਹੀਂ ਆਪਣੇ ਆਪ ਨੂੰ ਸਮਾਜ ਸੇਵੀ ਦੱਸਦੇ ਨੇ ਉਹਨਾਂ ਦਾ ਸੱਚ ਦੁਨੀਆ ਦੇ ਸਾਹਮਣੇ ਆਲਾ ਚਾਹੀਦਾ ਤੇ ਗਾਈਜ਼ ਤੁਸੀਂ ਦੇਖ ਲਈਆ ਕਿ ਪ੍ਰਿੰਕਲ ਦੀ ਤੇ ਹਣੀ ਸੇਟੀ ਦੀ ਵਾਈਫ ਦੀ ਤੇ ਹਣੀ ਸੇਟੀ ਦੀ ਇਹਨਾਂ ਦਾ ਜੋ ਘਰੇਲੂ ਮਸਲਾ ਨਾ ਉਹ ਇਹ ਇੰਟਰਨੈਟ ਤੇ ਲੈ ਆਏ ਨੇ ਜਿਹੜੀ ਵੀ ਗੱਲ ਆ ਮੇਰਾ ਮੰਨਣਾ ਇਹ ਆ ਕਿ ਜਿਹੜੀ ਵੀ ਗੱਲ ਆ ਤੁਸੀਂ ਬੈਕ ਇਨ ਵੇੜੋ ਮਲਕੀ ਉਹਨੂੰ ਸੋਸ਼ਲ ਮੀਡੀਆ ਦੇ ਉੱਪਰ ਪਾਉਣ ਦਾ ਕੋਈ ਹੱਕ ਨਹੀਂ ਹੈਗਾ ਕਿਉਂਕਿ ਲੋਕਾਂ ਦਾ ਕੰਮ ਹੈਗਾ ਮ제 ਲੈਣਾ ਆਪਣੇ ਹੱਥ ਸਿੱਖਣਾ ਜਿਵੇਂ ਪ੍ਰਿੰਕਲ ਕਹਿੰਦਾ ਕਿ ਲੋਕਾਂ ਨੇ ਤਾਂ ਹੱਥ ਸਿੱਖਣੇ ਜਾਂ ਅੱਗ ਆਪਣੇ ਘਰ ਲੱਗੇ ਤਾਂ ਪਤਾ ਲੱਗਦਾ ਇਸ ਲਈ ਇਹਦਾ ਕੋਈ ਫਾਇਦਾ ਨਹੀਂ ਸੋਸ਼ਲ ਮੀਡੀਆ ਦੇ ਉੱਪਰ ਜਿਹੜੇ ਤੁਸੀਂ ਵੀਡੀਓਜ਼ ਪਾ ਕੇ ਇੱਕ ਦੂਜੇ ਨਾਲ ਹੀ ਗੱਲ ਕਰ ਰਹੇ ਹੋ ਇਹ ਇੱਕ ਦੂਜੇ ਨੂੰ ਜਵਾਬ ਦੇ ਰਹੇ ਹੋ ਉਹਦਾ ਕੋਈ ਫਾਇਦਾ ਨਹੀਂਗਾ ਇਹਦੇ ਨਾਲ ਦੇਖੋ ਦੋਨੇ ਘਰਾਵਾਂ ਦੋਨੇ ਘਰਾਂ ਦੀ ਆਪਸੀ ਬੇਇਜ਼ਤੀ ਹੈ ਤੇ ਇਸ ਲਈ ਇਹੀ ਹੈ ਕਿ ਆਪਣੀ ਤੁਸੀਂ ਬੈਠੋ ਬੈਠ ਕੇ ਗੱਲ ਨਬੇੜੋ ਕੀ ਮਸਲਾ ਕੀ ਨਹੀਂ ਹੈ ਰਹਿਣਾ ਜਾਂ ਨਹੀਂ ਰਹਿਣਾ ਜਾਂ ਕਿਵੇਂ ਜਿਹੜਾ ਪ੍ਰਾਪਰਟੀ ਲੈ ਕੇ ਰੋਲਾ ਪੈ ਰਿਹਾ ਕਿ ਉਹ ਕਹਿੰਦੇ ਕਿ ਦੁਕਾਨ ਮੇਰੀ ਹੈ ਹੁਣ ਹਣੀ ਸੇ ਠੀਕ ਇਹ ਕਹਿੰਦਾ ਕਿ ਮੇਰੇ ਮੂੰਹ ਚੋਂ ਨਿਕਲ ਗਈ ਸੀ ਦੁਕਾਨ ਇਹਦੀ ਆ ਹਾਲਾਂਕਿ ਦੁਕਾਨ ਕਿਰਾਏ ਦੇ ਉੱਪਰ ਆ ਕਿ ਉਹ ਕਹਿੰਦਾ ਜੇ ਕਾਗਜ਼ ਹੋਵੇ ਤਾਂ ਕਹਿੰਦਾ ਦਿਖਾ ਦੇ ਅੰਦਰ ਆ ਜੇ ਤੇ ਲੈ ਜਾ ਤੇ ਬਾਕੀ ਆਪਣੀ رائے ਜ਼ਰੂਰ ਦੱਸਿਓ ਕਿ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਵਾ ਤੇ ਮਿਲਦੇ ਕਿਤੇ ਨੈਕਸਟ ਵੀਡੀਓ ਤਦ ਤੱਕ ਲਈ